ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਟੀਮ ਵੱਲੋਂ ਜੋ ਸਵੇਰੇ ਜਿਵੇਂ ਪਤਾ ਲੱਗਿਆ ਕਿ ਬੁਰਜ ਦੇ ਵਿੱਚ ਇੱਕ ਹਾਰ ਲੱਗੀ ਹੈ, ਉੱਥੇ ਸਾਰੇ ਸਾਡੇ ਸਾਥੀ ਪਹੁੰਚੇ। ਬਹੁਤ ਸਾਰੇ ਨੌਜਵਾਨਾਂ ਨੇ ਲਗਾਤਾਰ ਬਿਨਾਂ ਇੱਕ ਮਿੰਟ ਆਰਾਮ ਕੀਤੇ 10-12 ਘੰਟੇ ਆਪਣੇ ਮੋਢਿਆਂ ਤੇ ਆਪਣੇ ਕਹੀਆਂ ਚਲਾਈਆਂ, ਬੈਗ ਭਰੇ ਤੇ 50 ਤੋਂ ਵੱਧ ਜਿਹੜੇ ਜੰਬੋ ਬੈਗ ਹੈ ਤੇ ਹਜ਼ਾਰਾਂ ਦੀ ਗਿਣਤੀ ਦੇ ਇੱਥੇ ਜਿਹੜੇ ਬੋਰੇ ਜਿਹੜੇ ਆ ਭਰ ਕੇ ਮਿੱਟੀ ਦੇ, ਕੋਸ਼ਿਸ਼ ਕੀਤੀ ਹੈ ਤੇ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਕੀਤੀ ਹੈ, ਸਮੂਹਿਕ ਅਰਦਾਸ, ਸੰਗਤ ਦੀ ਅਰਦਾਸ ਕੀਤੀ ਹੈ ਕਿ ਗੁਰੂ ਸਾਹਿਬ, ਇਹ ਜਿਹੜੀ ਰਾਤ ਹੈ, ਕਿ ਹੁਣ ਦੇਰ ਰਾਤ ਹੋ ਚੁੱਕੀ ਹੈ, ਅਸੀਂ ਆਪਣੇ ਵੱਲੋਂ ਜੋ ਕਰਮ ਕਰ ਸਕਦੇ ਕੀਤਾ, ਹੁਣ ਤੁਹਾਡੇ ਹਵਾਲੇ ਹੈ। ਤੁਸੀਂ ਹਮੇਸ਼ਾ ਹੀ ਸਾਡੀ ਰੱਖਦੇ ਆਏ ਹੋ, ਤੁਸੀਂ ਸਾਡੀ ਕੱਲ੍ਹ ਵੀ ਰੱਖੀ, ਤੁਸੀਂ ਸਾਡੀ ਅੱਜ ਵੀ ਰੱਖਣੀ ਹੈ, ਤੁਸੀਂ ਕਿਰਪਾ ਕਰਨੀ ਹੈ। ਹੁਣ ਇਹ ਤੁਹਾਡੇ ਹਵਾਲੇ, ਅਸੀਂ ਬਹੁਤ ਛੋਟੇ ਹਾਂ, ਸਾਡੇ ਹੱਥ ਜੋ ਸੀ ਅਸੀਂ ਕਰਤਾ, ਹੁਣ ਤੁਸੀਂ ਹੋ, ਤੁਸੀਂ ਰਾਖਣਹਾਰ ਹੋ, ਤੁਸੀਂ ਕਿਰਪਾ ਕਰਨੀ ਹੈ। ਏਦਾਂ ਹੀ ਜਿਵੇਂ ਆ ਸਾਡੀ ਤੇ ਹੁਣ ਵੀ ਬਹੁਤ ਸਾਰੇ ਨੌਜਵਾਨ ਹਜੇ ਵੀ ਭੇਜ ਰਹੇ ਨੇ, ਹਜੇ ਵੀ ਬਹੁਤ ਸਾਰੇ ਨੌਜਵਾਨ ਆ ਰਹੇ ਨੇ। ਏਦਾਂ ਹੀ ਅੱਜ ਲੋਧੀਪੁਰ, ਝਿੰਜੜੀ, ਜਿੱਥੇ ਤੇ ਹਾਰ ਸੀ, ਹਰਦੋ ਹਰੀਪੁਰ, ਸਾਰੀਆਂ ਟੀਮਾਂ ਲੱਗੀਆਂ ਹੋਈਆਂ। ਇਹ ਇਲਾਕੇ ਦੀ ਮੁਸੀਬਤ ਹੈ, ਪੰਜਾਬ ਦੀ ਮੁਸੀਬਤ ਹੈ। ਸਾਨੂੰ ਜਿਵੇਂ ਤੁਸੀਂ ਇਦਾਂ ਸਾਥ ਦਿੱਤਾ, ਇਦਾਂ ਹੀ ਇਹ ਵੀ ਮੇਰੀ ਬੇਨਤੀ ਹੈ ਵੀ ਆਪ ਜੀ ਦੇ ਰਾਹੀਂ ਕੋਈ ਵੀ ਆਂਦਾ, ਅੱਜ ਇੱਕ ਦੋ ਜਗ੍ਹਾ ਇਦਾਂ ਹੋਇਆ, ਕੋਈ ਵੀ ਆਗੂ ਕਿਸੇ ਪਾਰਟੀ ਦਾ ਜੇ ਦੇਖ ਕੇ ਵੀ ਆ ਰਿਹਾ, ਗੁੱਸਾ ਨਾ ਕਰੋ, ਜ਼ਰੂਰ ਉਹਨੂੰ ਵੀ ਬੁਲਾਓ, ਚਾਹੇ ਕੋਈ ਡਰਾਮਾ ਕਰੇ ਨਹੀਂ ਆ, ਘੱਟੋ ਘੱਟ ਆ ਤਾਂ ਰਿਹਾ ਨਾ, ਆਣ ਦਿਓ। ਜਿਹੜਾ ਵੀ ਸ਼ਖਸ ਆਂਦਾ, ਚਾਹੇ ਉਹ ਕਾਂਗਰਸੀ ਹੈ, ਭਾਜਪਾਈ ਹੈ, ਸਭ ਨੂੰ ਆਉਣ ਦਿਓ, ਕਹੋ ਆਓ ਸਾਡੀ ਮਦਦ ਕਰੋ, ਸਾਨੂੰ ਸਭ ਦੀ ਲੋੜ ਹੈ। ਇਹਦੇ 'ਚ ਕੋਈ ਪਾਰਟੀਬਾਜ਼ੀ ਨਹੀਂ, ਕੋਈ ਕੁਛ ਨਹੀਂ। ਜੇ ਕੋਈ ਵੀ ਕਿਤੇ ਵੀ ਆਂਦਾ ਹੈ, ਅੱਜ ਇੱਕ ਦੋ ਜਗ੍ਹਾ ਮੈਨੂੰ ਪਤਾ ਲੱਗਿਆ, ਕੋਈ ਗੱਲ ਨਹੀਂ, ਜੇ ਅਗਰ ਉਹ ਦੇਖ ਕੇ ਹੀ ਆ ਰਹੇ ਤਾਂ ਚੰਗੀ ਗੱਲ ਹੈ, ਘੱਟੋ ਘੱਟ ਆਉਣ ਤੇ ਚੰਗੀ ਗੱਲ ਹੈ। ਆਪਾਂ ਸਾਰੇ ਰਲ ਮਿਲ ਕੇ, ਸਾਨੂੰ ਖੁਸ਼ੀ ਹੋਊਗੀ ਅਗਰ ਉਹ ਵੀ ਆ ਕੇ ਮੈਦਾਨ 'ਚ ਲੱਗਣਗੇ, ਕਿਉਂਕਿ ਸਾਂਝੀ ਹੈ, ਇਹ ਕਿਸੇ ਉਹ ਨਹੀਂ। ਤੇ ਸਾਡੇ ਮੁੰਡਿਆਂ ਨੇ ਖਾਸ ਕਰਕੇ ਇੰਨਾ ਸ਼ਾਨਦਾਰ ਕੰਮ, ਸ਼ੰਮੀ, ਵਿਕਰਮ, ਸਾਡਾ ਮੁੰਡਾ ਜੱਸੀ, ਗੁਰਨਾਮ, ਜੇਪੀ, ਨਿਖਿਲ, ਹੋਰ ਬਹੁਤ ਸਾਰੇ ਸਾਡੇ ਹਰਪ੍ਰੀਤ, ਬਹੁਤ ਸਾਰੇ ਮੁੰਡੇ, ਦੀਪਕ ਸੋਨੀ, ਅਸੀਂ ਏਦਾਂ ਹੀ ਇੱਕ ਟੀਮ ਅੱਜ ਸਾਡੀ ਜਿਹੜੀ ਆ ਉਹ ਲੋਧੀਪੁਰ ਵੀ ਲੱਗੀ ਰਹੀ, ਏਦਾਂ ਹੀ ਇੱਕ ਟੀਮ ਹਰਸਾ ਬੇਲਾ ਦੇ ਸਾਹਮਣੇ ਜਿਹੜਾ ਬੰਨ੍ਹ ਉੱਥੇ ਵੀ ਜਾ ਕੇ, ਏਦਾਂ ਹੀ ਝਿੰਜੜੀ, ਏਦਾਂ ਹੀ ਡਾਢੀ, ਹਰਦੋ ਹਰੀਪੁਰ, ਬੇਲਿਆਂ 'ਚ ਵੀ, ਸੈਂਸੋਵਾਲ ਵੀ ਟੀਮ ਲੱਗੀ ਹੈ, ਸਭ ਜਗ੍ਹਾ ਲੱਗੀ ਹੈ। ਪਹਿਲੇ ਇੰਨਾ ਰਿਕਾਰਡ ਪਾਣੀ 23 'ਚ ਵੀ ਨਹੀਂ ਆਇਆ ਸੀ। ਤੁਸੀਂ ਆਪ ਇੱਥੇ ਬਜ਼ੁਰਗ ਖੜੇ ਆ, ਬਾਪੂ ਜੀ ਜਿਨ੍ਹਾਂ ਦੀ ਜ਼ਮੀਨ ਹੈ, ਇਹ ਵੀ ਦੱਸਦੇ, ਹੋਰ ਵੀ ਬੰਦੇ ਪਿੰਡ ਦੇ ਦੱਸਦੇ ਆ, ਕਦੇ ਵੀ ਇੰਨਾ ਪਾਣੀ ਤੇ ਇੰਨੀ ਰਫ਼ਤਾਰ ਤੇ ਜਿਹੜਾ ਪਾਣੀ ਉਹ ਨਹੀਂ ਆਇਆ। ਤੇ ਦੂਜੀ ਗੱਲ ਜਿਹੜੀ ਹੈ, ਸਭ ਤੋਂ ਜ਼ਰੂਰੀ ਗੱਲ ਕਿ ਅਫਵਾਹਾਂ ਤੋਂ ਬਚਣਾ। ਜਦੋਂ ਵੀ ਹੋਰ ਪਾਣੀ ਛੱਡਾਂਗੇ, ਤੁਹਾਨੂੰ ਦੱਸ ਕੇ ਛੱਡਾਂਗੇ। ਕਿਸੇ ਵੀ ਅਫਵਾਹ ਤੇ ਕਿ ਰਾਤ ਨੂੰ ਗੇਟ ਖੋਲ੍ਹਦੇ, ਇਦਾਂ ਦੀ ਕੋਈ ਸਥਿਤੀ ਨਹੀਂ, ਤੁਹਾਨੂੰ ਦੱਸਾਂਗੇ। ਅੱਜ ਰਾਤ ਨੂੰ ਕੋਈ ਪਾਣੀ ਰਿਲੀਜ਼ ਨਹੀਂ ਕਰ ਰਹੇ। ਬਹੁਤ ਬਹੁਤ ਧੰਨਵਾਦ।